ਆਜੋ ਜੀ, ਆਜੋ। ਨਾ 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 ਮਾਤਾ ਜੀ, ਇਹ ਨਹੀਂ, ਇਹ ਕੰਮ ਕਰਨਾ।
ਬੀਬੀ, ਇਹ ਕੰਮ ਨਾ ਕਰੋ।
ਲੇਡੀਜ਼ ਕਿੱਥੇ ਆ? ਅੱਗੇ ਆ।
ਬੱਚਿਓ, ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਸੁਣੋ। ਇਹ ਬੱਚਿਆਂ ਨੂੰ ਬੇਸਿਕਲੀ ਕੋਈ ਵੀ ਹੈਲਪ ਦੀ ਲੋੜ ਹੈ, ਚਾਹੇ ਐਜੂਕੇਸ਼ਨ ਪ੍ਰਤੀ ਹੈ।
ਇੱਕ ਮਿੰਟ ਦੇਖਿਓ ਭਾਜੀ, ਮਾੜਾ ਜਿਹਾ ਦੇਖਿਓ, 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 ਇੱਕ ਮਿੰਟ
ਬੱਚੇ, ਤੁਸੀਂ ਜੇ ਤੁਹਾਨੂੰ ਕੋਈ ਅ, ਪੜ੍ਹਾਈ ਦੀ ਹੈਲਪ ਚਾਹੀਦੀ ਹੈ, ਇੱਕ ਪਲੱਸ ਟੂ 'ਚ ਵੀ ਬੱਚੀ ਪੜ੍ਹਦੀ ਹੈ
ਉਹ ਇੱਕ ਮਿੰਟ ਭਾਜੀ, ਕਿੱਥੇ ਆ ਰਹੇ ਹੋ? ਇੱਥੇ ਕਰ ਜੋ।
ਹਾਂਜੀ ਹਾਂਜੀ, ਹਾਂਜੀ, ਬਿਮਾਰ ਪਈ ਹੈ ਜੀ।
ਤੁਸੀਂ ਹੋ? ਬੱਚੇ, ਤੁਹਾਨੂੰ ਪਲੱਸ ਟੂ ਦੇ ਵਿੱਚ ਤੋਂ ਬਾਅਦ ਕੀ ਕਰਨਾ ਹੈਗਾ ਜਾਂ ਕੋਈ ਵੀ ਹੈਲਪ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਹੈ।
ਠੀਕ ਆ ਸਰ।
ਇਹੋ ਜਿਹੇ ਮਤਲਬ ਮਤਲਬ ਜੇ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਨੇ ਗਲਤੀ ਹੈ, ਉਹਦੀ ਸਜ਼ਾ ਤੁਹਾਨੂੰ ਨਹੀਂ ਮਿਲੇਗੀ, ਬਿਲਕੁਲ ਨਹੀਂ ਮਿਲੇਗੀ।
ਹਾਂਜੀ, ਠੀਕ ਹੈ ਸਰ। ਕੋਈ ਨਹੀਂ ਜੀ ਸਰ, ਅਸੀਂ ਨਹੀਂ ਕਰਦੇ ਜੀ।
ਤੁਹਾਡੇ ਤੁਹਾਡੀ ਜੋ ਐਜੂਕੇਸ਼ਨ ਦੀ ਰਿਕੁਆਇਰਮੈਂਟ ਹੈ, ਮੈਂ ਤੁਹਾਡੀ ਕੱਲ ਨੂੰ ਮੀਟਿੰਗ ਕਰਵਾ ਰਿਹਾ, ਅਸੀਂ ਸੈਸ਼ਨ ਕਰਵਾ ਰਹੇ ਹਾਂ ਤੁਹਾਡਾ ਬੱਚੇ, Don't worry.
ਠੀਕ।
ਤੇ ਇਹ ਸਾਰੀ ਫੈਮਿਲੀ ਨੂੰ ਆਪਾਂ ਲੈ ਕੇ ਜਾਣਾ ਹੈਗਾ, ਅ, ਇੱਕ ਸਕਿੱਲ ਡਿਵੈਲਪਮੈਂਟ ਅਫਸਰ ਦੇ ਨਾਲ ਮੀਟਿੰਗ ਕਰਵਾਵਾਂਗੇ।
ਧੰਨਵਾਦ।
ਕੋਈ ਵੀ ਹੈਲਪ ਦੀ ਲੋੜ ਹੋਈ, ਚਾਹੇ ਉਹ ਫਾਈਨੈਂਸ਼ੀਅਲ ਹੈ, ਚਾਹੇ ਕੋਈ ਹੋਰ ਹੈ, ਅਸੀਂ ਉਹ ਡੈਫੀਨਿਟਲੀ ਕਰਾਂਗੇ।
ਕੋਈ ਨੀ, ਕੋਈ ਨੀ, ਅਸੀਂ ਤੁਹਾਡੇ ਨਾਲ ਆ ਸਰ, ਅਸੀਂ ਬਸ ਬੇਨਤੀ ਹੈ ਮੇਰੇ ਬੱਚਿਆਂ ਦੇ ਨਾਲ ਘਰ ਢਾਇਆ ਜਾਵੇ।
ਬਿਲਕੁਲ, ਕੋਈ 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 ਫਿਕਰ ਨਾ ਕਰੋ, don't worry.
ਠੀਕ ਹੈ।
ਇਹ ਐਸਪੀਡੀ ਯੋਗੇਸ਼ ਸ਼ਰਮਾ ਨੇ, ਜਿਨ੍ਹਾਂ ਦੇ ਵੱਲੋਂ ਇਸ ਪਰਿਵਾਰ ਨੂੰ ਭਰੋਸਾ ਦਿੱਤਾ ਗਿਆ। ਦਰਅਸਲ ਸਾਧੋਹੇੜੀ ਪਿੰਡ ਨਾਭੇ ਦੇ ਵਿੱਚ ਪੈਂਦਾ ਹੈ, ਜਿੱਥੇ ਕਾਰਵਾਈ ਕਰਨ ਦੇ ਲਈ ਟੀਮਾਂ ਪਹੁੰਚੀਆਂ ਸੀ ਅਤੇ ਜਦੋਂ ਇਸ ਪਰਿਵਾਰ ਦੇ ਹਾਲਾਤ ਦੇਖੇ ਗਏ ਤਾਂ ਇਹਨਾਂ ਦਾ ਘਰ ਇੱਥੇ ਨਹੀਂ ਢਾਇਆ ਗਿਆ। ਤਿੰਨ ਧੀਆਂ ਨੇ ਇਸ ਪਰਿਵਾਰ ਦੀਆਂ ਤੇ ਬੇਹੱਦ ਗਰੀਬ ਇਹ ਪਰਿਵਾਰ ਹੈ। ਐਸਪੀਡੀ ਯੋਗੇਸ਼ ਸ਼ਰਮਾ ਦੇ ਇਸ ਯਤਨ ਦੀ ਹਰ ਕੋਈ ਤਾਰੀਫ ਕਰ ਰਿਹਾ।
ਬਹੁਤ ਭਰੋਸਾ ਸਾਨੂੰ ਤਾਂ ਸਰ ਸਰ ਤੇ ਹੈਗਾ ਵੀ ਸਾਡੇ ਬੱਚਿਆਂ ਦਾ ਰਹਿਮ ਕਰਕੇ ਸਾਡੇ ਸਰ ਨੇ। ਮੈਂ ਤਾਂ ਗੁਜ਼ਾਰਿਸ਼ ਕਰਦੇ ਆ ਵੀ ਸਾਡਾ ਮੇਰਾ ਬੱਚਿਆਂ ਦਾ ਘਰ ਨਾ ਢਾਇਆ ਜਾਵੇ।
ਭਰੋਸਾ ਹੀ ਕਰਤਾ ਜੀ ਉਹਨਾਂ ਨੇ।
ਬਸ ਗੁਜ਼ਾਰਿਸ਼ ਹੀ ਕਰਦੀ ਆ ਸਰ ਮੈਂ ਵੀ ਮੇਰੇ ਬੱਚਿਆਂ ਦੀ ਛੱਤ ਨਾ ਢਾਇਆ ਜਾਵੇ। ਜੋ ਕੁਛ ਪਹਿਲਾਂ ਹੋ ਗਿਆ ਤੇ ਉਹਦੀ ਮੈਂ ਮਾਫੀ ਚਾਹੁੰਦੀ ਆ।
ਨਹੀਂ, ਹੁਣ ਢਾਣ ਤੋਂ ਰੋਕਤਾ ਉਹਨਾਂ ਨੇ, ਕੀ ਕਹਿਣਾ, ਕੀ ਕਹਿਣਾ ਚਾਹੁੰਦੇ?
ਸਾਰਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਮੇਰੇ ਬੱਚਿਆਂ ਦਾ, ਉਹਨਾਂ ਨੇ ਸੋਚਿਆ,
ਧੰਨਵਾਦ ਹੈ ਜੀ।
ਧੰਨਵਾਦ ਵਿਚਾਰਿਆਂ ਨੇ, ਗਰੀਬਣੀਆਂ ਦਾ
ਬਹੁਤ ਬਹੁਤ ਧੰਨਵਾਦ ਹੀ ਕਹਿੰਦੇ
ਬਹੁਤ
ਧੰਨਵਾਦ ਕਰਦੇ
ਆ ਤੇ ਸਾਡੇ ਖਾਤਰ ਉਹਨਾਂ ਨੇ ਸਾਡੀ ਸਪੋਰਟ ਲਈ, ਅਸੀਂ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਆ ਸਰ ਉਹਦਾ।
ਧੰਨਵਾਦ ਹੈ ਜੀ।
ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਾਂਗੇ, ਆਪਣੇ ਬੱਚੀਆਂ ਪੜ੍ਹਾਵਾਂਗੇ ਲਗਨ ਨਾਲ।
ਨਹੀਂ।
ਜੇ ਇਹਨਾਂ ਦੀ ਚਾਹ ਪੜ੍ਹਨਗੀਆਂ, ਲਿਖਣਗੀਆਂ, ਅੱਗੇ ਜਾਣਗੀਆਂ। ਬਸ ਇੰਨੀ ਗੁਜ਼ਾਰਿਸ਼ ਆ ਵੀ ਸਾਡਾ ਘਰ ਰੋਕਿਆ ਜਾਵੇ।
ਬੇਸਿਕਲੀ ਜੀ ਇਹ ਅ, ਜੋ ਮੈਂ ਇਹਦੇ 'ਚ ਇੱਕ ਵੱਖਰੀ ਕਹਾਣੀ ਸਾਹਮਣੇ ਆਈ ਹੈ ਇਸ ਇੰਸੀਡੈਂਟ ਦੇ ਵਿੱਚ, ਅ, ਜੋ ਮੈਂ ਸਾਰਿਆਂ ਨਾਲ ਸਾਂਝੀ ਕਰਨਾ ਚਾਹਾਂਗਾ। ਅ, ਸਾਧੋ ਹੇੜੀ ਪਿੰਡ ਹੈ। ਅ, ਸਾਧੋ ਹੇੜੀ ਪਿੰਡ ਦੇ ਵਿੱਚ ਕੁਝ ਘਰ ਨੇ ਜਿਹੜੇ ਪੰਚਾਇਤੀ ਜ਼ਮੀਨ ਤੇ ਬਣੇ ਹੋਏ ਆ। ਜੋ ਪੰਜਾਬ ਸਰਕਾਰ ਦੀ ਨਸ਼ਿਆਂ ਦੇ ਖਿਲਾਫ ਕੈਂਪੇਨ ਚੱਲ ਰਹੀ ਹੈ, ਉਸ ਤੋਂ ਪ੍ਰੇਰਿਤ ਹੋ ਕੇ ਅ, ਜੋ ਪੰਚਾਇਤ ਹੈ, ਪੰਚਾਇਤ ਨੂੰ ਕੁਝ ਸ਼ਿਕਾਇਤ ਮਿਲ ਰਹੀ ਸੀ ਨਸ਼ਿਆਂ ਦੇ ਅ, ਖਿਲਾਫ। ਬੇਸਿਕਲੀ ਨਸ਼ਿਆਂ ਦੇ ਕਾਰੋਬਾਰ ਦੀ ਸ਼ਿਕਾਇਤ ਉਹਨਾਂ ਪਰਿਵਾਰਾਂ ਮਿਲ- ਵੱਲੋਂ ਮਿਲ ਰਹੀ ਸੀ ਜਿਹੜੇ ਜਿਨ੍ਹਾਂ ਨੇ ਹਾਊਸ ਜਿਹੜੇ ਕੰਸਟਰਕਟ ਕੀਤੇ ਹੋਏ ਆ ਪੰਚਾਇਤੀ ਜ਼ਮੀਨ ਤੇ ਆ। ਅ, ਜਿਹਦੇ ਚਲਦੇ ਵਾਰ-ਵਾਰ ਸ਼ਿਕਾਇਤ ਮਿਲਦੇ ਚਲਦੇ ਕਾਫੀ ਤੰਗ ਸੀਗੇ ਅ, ਪਿੰਡ ਵਾਲੇ। ਤੋਂ ਇਹਨਾਂ ਨੇ ਡਿਸਾਈਡ ਕੀਤਾ ਕਿ ਅਸੀਂ ਜੋ ਅ, ਅ, ਨਜਾਇਜ਼ ਕਬਜ਼ੇ ਕੁਝ ਵਿਅਕਤੀਆਂ ਨੇ ਕੀਤੇ ਹੋਏ ਆ, ਉਹ ਛੁਡਵਾਉਣੇ ਆ। ਤੋਂ ਪੰਚਾਇਤ ਨੇ ਸਾਰਿਆਂ ਨੇ ਫੈਸਲਾ ਮਤਾ ਪਾਇਆ। ਮਤਾ ਪਾ ਕੇ ਇਹਨਾਂ ਨੇ ਡਿਸਾਈਡ ਕੀਤਾ ਤੇ ਆਫਟਰ that ਇਹਨਾਂ ਨੇ ਜਿਹੜੀ ਕਾਰਵਾਈ ਜਿਹੜੀ ਅੱਜ ਇਨੀਸ਼ੀਏਟ ਕੀਤੀ ਸੀ। ਬਟ ਜੋ ਟਵਿਸਟ ਆਉਂਦਾ ਕਹਾਣੀ ਦੇ ਵਿੱਚ, ਉਹ ਇਹ ਹੈ ਕਿ ਸਾਰੇ ਪਿੰਡ ਵਾਸੀ ਫਿਰ ਇਕੱਠੇ ਹੁੰਦੇ ਆ। ਜੋ ਫੈਮਲੀਜ਼ ਹੈਗੀਆਂ ਜਿਹੜੀਆਂ ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਡਰੱਗ ਦੀ ਕਾਰੋਬਾਰ 'ਚ ਇਨਵੋਲਵ ਸੀਗੇ, ਉਹ ਵੀ ਸਾਹਮਣੇ ਆਉਂਦੇ ਆ ਤੇ ਕੁਝ ਹੋਰ ਪਿੰਡ ਦੇ ਵਿਅਕਤੀ ਵੀ ਜਿਹੜੇ ਸਾਹਮਣੇ ਆਉਂਦੇ ਆ, ਜਿਹੜੇ ਕਮਿਟਮੈਂਟ ਕਰਦੇ ਆ, ਜਿਹੜੇ ਪਲੈਜ ਕਰਦੇ ਆ ਤੇ ਜਿਹੜੇ ਪੰਚਾਇਤ ਨੂੰ ਐਫੀਡੇਵਿਟ ਦਿੰਦੇ ਆ ਕਿ ਅਸੀਂ ਜੇ ਕੋਈ ਸਾਡੇ ਪਰਿਵਾਰਕ ਮੈਂਬਰ ਜਾਂ ਕੋਈ ਆਂਢੀ ਗੁਆਂਢੀ ਜਾਂ ਕੋਈ ਮੁਹੱਲੇ ਦੇ ਵਿੱਚ ਕੋਈ ਡਰੱਗ ਦੇ ਕਾਰੋਬਾਰ 'ਚ ਸ਼ਾਮਲ ਹੈ, ਤਾਂ ਅਸੀਂ ਉਹਨੂੰ ਬੰਦ ਕਰਾਂਗੇ, ਪੰਚਾਇਤ ਦੇ ਨਾਲ ਚੱਲਾਂਗੇ, ਪਿੰਡ ਵਾਸੀਆਂ ਦੇ ਨਾਲ ਚੱਲਾਂਗੇ।